ਸਮਕਾਲ ਕਵਿਤਾ ਨਾਲ ਇੱਕ ਸਤਜੋਗੀ, ਪਰ ਉਸ ਦੀ ਪੰਜਾਬੀ ਪਾਠਕ
ਐਂ ਕੋਈ ਨਾ ਐਂਡ ਐਂਡ ਕਰਾ ਕੇ ਵੇਖਾਂ।
ਨੇ ਸੇਵਾ ਨੋਟ ਨਹੀਂ ਸੀ, ਜੋ ਕਿ ਹਵਾ ਵਿੱਚ
ਮੰਨੇ ਐਂਡ। ਇੱਥੇ ਹੀ ਬੈਠਾ ਇੱਥੇ ਹੀ ਬੈਠਾ ਨਹੀਂ, ਹਿੱਲੀ ਨਾ ਕਿਤੇ
ਲਿਖੋ ਹਰਫ।
ਜੀ। ਐਂਡ ਵੇਖਾਂ ਮਾੜੀ ਇੱਕ ਤਾਂ ਤਾਂ ਨੂੰ ਚੱਕ, ਮਾੜੀ ਇੱਕ ਤਾਂ ਤਾਂ ਨੂੰ ਚੱਕ।
ਪੰਜਾਬੀ ਤਾਂ ਤੇਰੀ ਪੂਰੀ ਹਾਈ ਫਾਈ ਹੈ।
ਬਸ ਇੱਥੇ ਹੀ।
ਹੂੰ।
ਸੁਰਜੀਤ ਪਾਤਰਾ।
ਹੂੰ।
ਹਾਂਜੀ।
ਸੁਣਾ ਫਿਰ, ਦੱਸ ਕੀ ਕਹਿੰਦਾ ਵਾ?
ਸੁਰਜੀਤ ਪਾਤਰ ਕਹਿ ਰਹੇ ਨੇ।
ਅੰਗਰੇਜ਼ੀ ਨਹੀਂ ਆਉਂਦੀ ਨਾ ਫਿਰ ਤਾਂ ਆਪਾਂ ਬੰਦੇ ਨੇ ਬਹੁਤ ਵਧੀਆ ਕੰਮ ਕਰਿਆ ਕਰਨਾ ਭਾਈ।
ਤੇ ਭਰਾਵਾ, ਤਾਂ ਹੀ ਤਾਂ ਤੈਨੂੰ ਆਵਾਜ਼ਾਂ ਮਾਰੀ ਜਾਂਦੇ ਵੀ ਆ ਜਾ ਥੱਲੇ। ਸੁਰਜੀਤ ਪਾਤਰ ਕਹਿ ਰਹੇ ਨੇ ਕਿ ਜੀ ਹਵਾ ਵਿੱਚ ਲਿਖੀ।
ਆ ਗਿਆ।